ਮੇਰਾ ਮਤਲਬ ਬਹੁਤ ਵੱਡੀ ਠੱਗੀ ਹੈ ਪੰਜਾਬ ਦੇ ਲੋਕਾਂ ਨਾਲ, ਇੱਕ ਫਰਾਡ ਕਰਨ ਲੱਗੇ ਦਿੱਲੀ ਦੇ ਲੋਕ ਆ ਕੇ, ਕੇਜਰੀਵਾਲ ਪਾਰਟੀ ਗੁਰਗਾਵਾਂ ਦੀਆਂ ਪਾਰਟੀਆਂ ਨੂੰ ਲਿਆ ਕੇ ਇੱਥੇ ਕਲੋਨੀਆਂ ਨੂੰ ਵੀ ਡਰਾਈ ਜਾਂਦੇ, ਜਿਹੜਾ ਨੇ ਪਹਿਲਾਂ ਕਲੋਨੀਆਂ ਕੱਟਦੇ ਆ ਜਾਂ ਕੱਟਦੇ ਆ। ਉਹ ਇੱਕ ਬਹੁਤ ਵੱਡੀ ਫਰਾਡ ਕਰਨਾ ਚਾਹੁੰਦੇ ਆ ਲੋਕਾਂ ਦੇ। ਸਾਰਾ ਕੁਝ ਸਿਰੇ ਨਹੀਂ ਚੜ੍ਹਨੀ ਇਹ ਕੋਈ ਗੱਲ। ਇਹਦੇ ਉੱਤੇ ਕਵਰ ਕਰਕੇ ਬਹੁਤ ਵੱਡਾ ਕਰਜ਼ਾ ਲੈਣਾ ਚਾਹੁੰਦੇ ਆ। ਕਰਜ਼ਾ ਲੈ ਕੇ ਫਿਰ ਹੁਣ ਪੈਸਾ ਤਾਂ ਹੈ ਨਹੀਂ ਸਰਕਾਰ ਕੋਲੇ, ਫਿਰ ਵੀ ਆਪਾਂ ਕੇਰਾਂ ਕਰਜ਼ਾ ਦੋ ਢਾਈ ਲੱਖ ਸਿਰ ਚੜਾ ਦਿਓ ਹਜ਼ਾਰ ਕਰੋੜ, ਤੇ ਮੁੜ ਕੇ ਆਪੇ ਜਿਹੜੀਆਂ ਨਵੀਆਂ ਗਵਰਨਮੈਂਟਾਂ ਉਹ ਫਿਰਦੀਆਂ ਰਹਿਣਗੀਆਂ ਭੋਗਦੀਆਂ। ਸੋ ਇਹ ਨਹੀਂ ਹੋ ਸਿਰੇ ਚੜੇਗੀ, ਨਾ ਅਸੀਂ ਚੜਨ ਦੇਣੀ ਹੈ। ਇਹ ਤਾਂ ਇੱਕ ਬਹੁਤ ਵੱਡਾ ਇੱਕ ਧੋਖਾ ਹੈ ਪੰਜਾਬ ਦੇ ਲੋਕਾਂ ਨਾਲ, ਬਹੁਤ ਵੱਡੀ ਠੱਗੀ ਹੈ, ਪਰ ਦਿੱਲੀ ਵਾਲੇ ਆ ਕੇ ਪੰਜਾਬ 'ਚ ਮਾਰਨੀ ਚਾਹੁੰਦੇ।
Maluka ਸਾਹਿਬ, ਇਹ ਗੱਲ ਕਰੀਏ, ਆਮ ਆਦਮੀ ਪਾਰਟੀ ਦੇ ਆਗੂ ਕਹਿ ਰਹੇ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੀ ਲੈ ਕੇ ਆਈ ਸੀ ਲੈਂਡ ਪੂਲਿੰਗ ਪਾਲਿਸੀ।
ਅਸੀਂ ਇਸ ਤੋਂ ਨਹੀਂ ਸੀ ਕੀਤੀ ਜਿਵੇਂ ਇਹ ਕਰਦੇ ਆ। ਅਸੀਂ ਲੋਕਾਂ ਦੀ ਖੁਸ਼ੀ ਨਾਲ ਸੀ। ਕਿਸੇ ਨੂੰ ਇੱਕ ਵੀ ਉਧਾਰ ਦੇ ਦਿਓ ਵੀ ਕਿਤੇ ਧੱਕੇ ਨਾਲ ਜ਼ਮੀਨ ਕਿਸੇ ਦੀ ਲਈ ਹੋਵੇ ਜਾਂ ਜ਼ਮੀਨ ਕਿਸੇ ਤੋਂ ਖੋਹੀ ਹੋਵੇ ਜਾਂ ਹਜ਼ਾਰਾਂ ਕਿੱਲਾ ਕਦੇ ਇਕੱਠਾ ਲਿਆ ਹੋਵੇ, ਇਹ ਜਿਹੜੀ ਸੀ ਕਦੇ ਪਾਲਿਸੀ ਸਾਡੀ ਨਹੀਂ। ਮੈਂ ਤਾਂ ਆਪ ਕਹਿੰਦਾ ਵੀ ਦੂਜਿਆਂ ਨੂੰ ਗੈਰ ਕਾਨੂੰਨੀ ਕਹਿੰਦੇ, ਆਪ ਦੀ ਇਹਨਾਂ ਦੇ ਹਲੇ ਕਲੋਨੀਆਂ ਦੇ ਜਿਹੜੀਆਂ ਪੁਰਾਣੀਆਂ ਪਈਆਂ ਉਹ ਖਾਲੀ ਪਈਆਂ, ਜਿਨ੍ਹਾਂ ਨੂੰ ਦਸ ਦਸ ਸਾਲ ਹੋ ਗਏ ਕੱਟੀਆਂ ਨੂੰ, ਉਹ ਉਹਨਾਂ ਦੀ ਵਿਵਾਦ ਨਹੀਂ ਹੋਈਆਂ, ਉਹ ਵੀ ਖਾਲੀ ਪਈਆਂ, ਤੇ ਇਹ ਕਿੱਥੋਂ ਆਬਾਦ ਹੋ ਜਾਣਗੀਆਂ?
ਕਿਸਾਨਾਂ
Maluka ਸਾਹਿਬ, ਆਮ ਆਦਮੀ ਪਾਰਟੀ ਦੇ ਸਰਕਾਰ ਦੇ ਆਗੂ ਕਹਿ ਰਹੇ ਹੈਗੇ ਕਿਸੇ ਕਿਸਾਨ ਤੋਂ ਜ਼ਬਰਦਸਤੀ ਜ਼ਮੀਨ ਨਹੀਂ ਲਿੱਤੀ ਜਾਂਦੀ।
ਇੰਨੀ ਕਿੰਨੀ ਜਿਹੜੀ ਇਹਨਾਂ ਦੀ ਪਾਲਿਸੀ ਉਹਦੇ ਚ ਧਾਰਾ ਲਿਖੀ ਹੈ, ਜੇ ਫਰਜ਼ ਕਰੋ ਵੀ ਤਿੰਨ ਸੌ ਕਿੱਲਾ ਜ਼ਮੀਨ ਹੈ, ਸੌ ਅਸੀਂ ਲੈ ਲਈ, ਦੋ ਸੌ ਧੱਕੇ ਨਾਲ ਲੈ ਲਾਂਗੇ, ਧਾਰਾ ਲਿਖੀ ਹੈ ਉਹਦੇ ਚ, ਪੜ੍ਹ ਲਓ ਤੁਸੀਂ ਪਾਲਿਸੀ।
ਅਕਾਲੀ ਦਲ ਕਹਿੰਦੇ ਰਾਜਨੀਤੀ ਕਰ ਰਹੀ ਹੈ, ਕਿਸਾਨ ਬੋਲ ਨਹੀਂ ਰਹੇ।
ਅਕਾਲੀ ਦਲ ਨੇ ਕਦੇ ਰਾਜਨੀਤੀ ਕੀਤੀ ਨਹੀਂ, ਨਾ ਕਰੇ। ਅਕਾਲੀ ਦਲ ਲੋਕਾਂ ਦੇ ਨਾਲ ਆ, ਲੋਕਾਂ ਦੇ ਨਾਲ ਖੜੂਗਾ, ਰਾਜਨੀਤੀ ਨਹੀਂ ਕਰੂਗਾ ਅਕਾਲੀ ਦਲ। ਮੇਰਾ ਮਤਲਬ ਬਹੁਤ ਵੱਡੀ ਠੱਗੀ ਹੈ ਪੰਜਾਬ ਦੇ ਲੋਕਾਂ ਨਾਲ, ਇੱਕ ਫਰਾਡ ਕਰਨ ਲੱਗੇ ਦਿੱਲੀ ਦੇ ਲੋਕ ਆ ਕੇ, ਕੇਜਰੀਵਾਲ ਪਾਰਟੀ ਗੁਰਗਾਵਾਂ ਦੀਆਂ ਪਾਰਟੀਆਂ ਨੂੰ ਲਿਆ ਕੇ ਇੱਥੇ ਕਲੋਨੀਆਂ ਨੂੰ ਵੀ ਡਰਾਈ ਜਾਂਦੇ, ਜਿਹੜਾ ਨੇ ਪਹਿਲਾਂ ਕਲੋਨੀਆਂ ਕੱਟਦੇ ਆ ਜਾਂ ਕੱਟਦੇ ਆ। ਉਹ ਇੱਕ ਬਹੁਤ ਵੱਡੀ ਫਰਾਡ ਕਰਨਾ ਚਾਹੁੰਦੇ ਆ ਲੋਕਾਂ ਦੇ। ਸਾਰਾ ਕੁਝ ਸਿਰੇ ਨਹੀਂ ਚੜ੍ਹਨੀ ਇਹ ਕੋਈ ਗੱਲ। ਇਹਦੇ ਉੱਤੇ ਕਵਰ ਕਰਕੇ ਬਹੁਤ ਵੱਡਾ ਕਰਜ਼ਾ ਲੈਣਾ ਚਾਹੁੰਦੇ ਆ। ਕਰਜ਼ਾ ਲੈ ਕੇ ਫਿਰ ਹੁਣ ਪੈਸਾ ਤਾਂ ਹੈ ਨਹੀਂ ਸਰਕਾਰ ਕੋਲੇ, ਫਿਰ ਵੀ ਆਪਾਂ ਕੇਰਾਂ ਕਰਜ਼ਾ ਦੋ ਢਾਈ ਲੱਖ ਸਿਰ ਚੜਾ ਦਿਓ ਹਜ਼ਾਰ ਕਰੋੜ, ਤੇ ਮੁੜ ਕੇ ਆਪੇ ਜਿਹੜੀਆਂ ਨਵੀਆਂ ਗਵਰਨਮੈਂਟਾਂ ਉਹ ਫਿਰਦੀਆਂ ਰਹਿਣਗੀਆਂ ਭੋਗਦੀਆਂ। ਸੋ ਇਹ ਨਹੀਂ ਹੋ ਸਿਰੇ ਚੜੇਗੀ, ਨਾ ਅਸੀਂ ਚੜਨ ਦੇਣੀ ਹੈ। ਇਹ ਤਾਂ ਇੱਕ ਬਹੁਤ ਵੱਡਾ ਇੱਕ ਧੋਖਾ ਹੈ ਪੰਜਾਬ ਦੇ ਲੋਕਾਂ ਨਾਲ, ਬਹੁਤ ਵੱਡੀ ਠੱਗੀ ਹੈ, ਪਰ ਦਿੱਲੀ ਵਾਲੇ ਆ ਕੇ ਪੰਜਾਬ 'ਚ ਮਾਰਨੀ ਚਾਹੁੰਦੇ।
Maluka ਸਾਹਿਬ, ਇਹ ਗੱਲ ਕਰੀਏ, ਆਮ ਆਦਮੀ ਪਾਰਟੀ ਦੇ ਆਗੂ ਕਹਿ ਰਹੇ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੀ ਲੈ ਕੇ ਆਈ ਸੀ ਲੈਂਡ ਪੂਲਿੰਗ ਪਾਲਿਸੀ।
ਅਸੀਂ ਇਸ ਤੋਂ ਨਹੀਂ ਸੀ ਕੀਤੀ ਜਿਵੇਂ ਇਹ ਕਰਦੇ ਆ। ਅਸੀਂ ਲੋਕਾਂ ਦੀ ਖੁਸ਼ੀ ਨਾਲ ਸੀ। ਕਿਸੇ ਨੂੰ ਇੱਕ ਵੀ ਉਧਾਰ ਦੇ ਦਿਓ ਵੀ ਕਿਤੇ ਧੱਕੇ ਨਾਲ ਜ਼ਮੀਨ ਕਿਸੇ ਦੀ ਲਈ ਹੋਵੇ ਜਾਂ ਜ਼ਮੀਨ ਕਿਸੇ ਤੋਂ ਖੋਹੀ ਹੋਵੇ ਜਾਂ ਹਜ਼ਾਰਾਂ ਕਿੱਲਾ ਕਦੇ ਇਕੱਠਾ ਲਿਆ ਹੋਵੇ, ਇਹ ਜਿਹੜੀ ਸੀ ਕਦੇ ਪਾਲਿਸੀ ਸਾਡੀ ਨਹੀਂ। ਮੈਂ ਤਾਂ ਆਪ ਕਹਿੰਦਾ ਵੀ ਦੂਜਿਆਂ ਨੂੰ ਗੈਰ ਕਾਨੂੰਨੀ ਕਹਿੰਦੇ, ਆਪ ਦੀ ਇਹਨਾਂ ਦੇ ਹਲੇ ਕਲੋਨੀਆਂ ਦੇ ਜਿਹੜੀਆਂ ਪੁਰਾਣੀਆਂ ਪਈਆਂ ਉਹ ਖਾਲੀ ਪਈਆਂ, ਜਿਨ੍ਹਾਂ ਨੂੰ ਦਸ ਦਸ ਸਾਲ ਹੋ ਗਏ ਕੱਟੀਆਂ ਨੂੰ, ਉਹ ਉਹਨਾਂ ਦੀ ਵਿਵਾਦ ਨਹੀਂ ਹੋਈਆਂ, ਉਹ ਵੀ ਖਾਲੀ ਪਈਆਂ, ਤੇ ਇਹ ਕਿੱਥੋਂ ਆਬਾਦ ਹੋ ਜਾਣਗੀਆਂ?
ਕਿਸਾਨਾਂ
Maluka ਸਾਹਿਬ, ਆਮ ਆਦਮੀ ਪਾਰਟੀ ਦੇ ਸਰਕਾਰ ਦੇ ਆਗੂ ਕਹਿ ਰਹੇ ਹੈਗੇ ਕਿਸੇ ਕਿਸਾਨ ਤੋਂ ਜ਼ਬਰਦਸਤੀ ਜ਼ਮੀਨ ਨਹੀਂ ਲਿੱਤੀ ਜਾਂਦੀ।
ਇੰਨੀ ਕਿੰਨੀ ਜਿਹੜੀ ਇਹਨਾਂ ਦੀ ਪਾਲਿਸੀ ਉਹਦੇ ਚ ਧਾਰਾ ਲਿਖੀ ਹੈ, ਜੇ ਫਰਜ਼ ਕਰੋ ਵੀ ਤਿੰਨ ਸੌ ਕਿੱਲਾ ਜ਼ਮੀਨ ਹੈ, ਸੌ ਅਸੀਂ ਲੈ ਲਈ, ਦੋ ਸੌ ਧੱਕੇ ਨਾਲ ਲੈ ਲਾਂਗੇ, ਧਾਰਾ ਲਿਖੀ ਹੈ ਉਹਦੇ ਚ, ਪੜ੍ਹ ਲਓ ਤੁਸੀਂ ਪਾਲਿਸੀ।
ਅਕਾਲੀ ਦਲ ਕਹਿੰਦੇ ਰਾਜਨੀਤੀ ਕਰ ਰਹੀ ਹੈ, ਕਿਸਾਨ ਬੋਲ ਨਹੀਂ ਰਹੇ।
ਅਕਾਲੀ ਦਲ ਨੇ ਕਦੇ ਰਾਜਨੀਤੀ ਕੀਤੀ ਨਹੀਂ, ਨਾ ਕਰੇ। ਅਕਾਲੀ ਦਲ ਲੋਕਾਂ ਦੇ ਨਾਲ ਆ, ਲੋਕਾਂ ਦੇ ਨਾਲ ਖੜੂਗਾ, ਰਾਜਨੀਤੀ ਨਹੀਂ ਕਰੂਗਾ ਅਕਾਲੀ ਦਲ।